ਸਤਿ ਸ਼੍ਰੀ ਅਕਾਲ ਦੋਸਤੋ, ਸਲਾਮ, ਨਮਸਤੇ, ਹੈਲੋ, ਕੀ ਹਾਲ ਚਾਲ ਦੋਸਤੋ? RTI act ਬਣਿਆ ਤਾਂ ਸੀ ਆਪਣੀ ਸਹੂਲਤ ਵਾਸਤੇ, ਲੋਕਾਂ ਦੀ ਵਾਸਤੇ, ਤਾਂ ਕਿ ਹਰੇਕ ਬੰਦਾ ਇੱਕ ਰਾਈਟ ਟੂ ਇਨਫੋਰਮੇਸ਼ਨ ਦੇ ਤਹਿਤ ਤੇ ਆਪਣਾ ਅਧਿਕਾਰਾਂ ਦੇ ਅਨੁਸਾਰ ਕਿਸੇ ਵੀ ਚੀਜ਼ ਦੀ ਜਾਣਕਾਰੀ ਲੈ ਸਕਦਾ ਹੈ, ਕਿਸੇ ਵਿਅਕਤੀ ਵਿਸ਼ੇਸ਼ ਬਾਰੇ, ਯਾਨੀ ਕਿ ਕੋਈ ਅਫਸਰ ਜਾਂ ਕੋਈ ਨੌਕਰੀ ਪੇਸ਼ਾ ਲੋਕ ਹੈ ਜਾਂ ਕੋਈ ਕੰਮ ਚੱਲ ਰਿਹਾ ਹੈ, ਕਿਸੇ 'ਚ ਘਪਲਾ ਹੋਣ ਦੀ ਆਪਾਂ ਨੂੰ ਸੰਭਾਵਨਾ ਹੈ, ਉਹਦੇ ਬਾਰੇ ਆਪਾਂ ਸਾਰੀ ਡਿਟੇਲ ਕਢਵਾ ਸਕਦੇ ਹਾਂ। ਪਰ ਕੁਝ ਲੋਕ, ਕੁਝ ਲੋਕ ਵੀ ਨਾ ਕਹੇਗੇ ਤਾਂ ਕੁਝ ਪਤੀ ਜਾਂ ਪਤਨੀਆਂ ਆਪਣੇ ਘਰੇਲੂ ਮਸਲਿਆਂ ਦੇ ਕਰਕੇ ਇਹਦਾ ਨਜਾਇਜ਼ ਫਾਇਦਾ ਚੱਕਣ ਲੱਗ ਗਏ। ਕੱਲ੍ਹ ਇਹ ਅਖਬਾਰ ਦੇ ਵਿੱਚ ਖਬਰ ਪੜ੍ਹੀ ਤਾਂ ਮੇਰੇ ਕਾਫੀ ਚੀਜ਼ਾਂ ਨਾ ਮਿਕਸ ਅਪ ਹੋ ਗਈਆਂ ਦਿਮਾਗ 'ਚ, ਕਿਉਂਕਿ ਕੁਝ ਦਿਨਾਂ ਤੋਂ ਮੇਰੇ ਦਿਮਾਗ 'ਚ ਇਹ ਚੱਲ ਰਿਹਾ ਸੀ। ਮੈਂ ਇੱਕ ਨਾ ਹਰਿਆਣੇ ਦੇ ਵਿੱਚ ਮੁੰਡੇ ਦੀ ਵੀਡੀਓ ਵੇਖੀ ਸੀ, ਜਿਹਦੇ ਨਾਲ ਇੱਕ ਅਜੀਬ ਜਿਹੀ ਵਿਚਾਰੇ ਨਾਲ ਘਟਨਾ ਹੋਈ ਤੇ ਉਹਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣੇ ਪਏ। ਫਿਰ ਇੱਕ ਨਰੇਗਾ ਮਜ਼ਦੂਰਾਂ ਦਾ ਮਤਲਬ ਚੱਲ ਰਿਹਾ ਸੀ, ਉਸ ਵੀਡੀਓ ਦੇ ਨਾਲ ਹੀ ਮਿਲਦਾ ਜੁਲਦਾ ਆ, ਮਤਲਬ ਵੇਖਿਆ ਤਾਂ ਮੈਂ ਕੁਛ ਹੋਰ ਸੀ ਤੇ ਉਹਦੇ ਨਾਲ ਮਿਲਦਾ ਜੁਲਦਾ ਮੇਰੇ ਦਿਮਾਗ 'ਚ ਗੱਲ ਆਈ, ਮੈਂ ਕਿਹਾ ਚੱਲ ਇਹਨਾਂ ਨੂੰ ਮਿਲਾ ਕੇ ਨਾ ਇੱਕ ਵੀਡੀਓ ਬਣਾਵਾਂਗੇ। ਇਸ ਤੋਂ ਬਾਅਦ ਅੱਜ ਮੈਂ ਇਹ ਖਬਰ ਪੜ੍ਹ ਲਈ ਵੀ ਕਾਫੀ ਪਤਨੀਆਂ ਨੇ ਮਤਲਬ ਕੰਪਲੇਂਟ ਦਾਇਰ ਕੀਤੀ ਹੈ, RTI ਦੇ ਤਹਿਤ ਸੇਬੀ ਨੂੰ ਭੇਜੀ ਹੈ ਵੀ ਇਦਾਂ ਕਰਕੇ ਮੈਂ ਸਾਡੇ ਪਤਨੀਆਂ ਦਾ, ਪਤੀਆਂ ਦਾ ਸਾਰਾ ਬਿਊਰਾ ਦਿੱਤਾ ਜਾਵੇ। ਜਿਵੇਂ ਕਿ ਇੱਕ ਪੁਲਿਸ ਵਾਲੇ ਦੀ ਪਤਨੀ ਸੀ ਤੇ ਇੱਕ ਇਹ ਮਤਲਬ ਪਤਨੀ ਵੀ ਰਜਿਸਟਰ ਕਰ ਰਹੀਆਂ ਹੈ ਕੰਪਲੇਂਟ ਵਗੈਰਾ, ਭੇਜ ਰਹੀਆਂ ਅਰਜ਼ੀਆਂ, ਤੇ ਪਤੀ ਵੀ ਭੇਜ ਰਹੇ ਹੈ, ਵੀ ਹਰ ਮਹੀਨੇ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਮਤਲਬ ਪਹੁੰਚ ਰਹੀਆਂ। ਹੁਣ ਇਹ ਮਹਿਕਮੇ ਨੇ ਦੱਸਿਆ ਤੇ ਉਹ ਰਿਪੋਰਟ ਛਪੀ ਹੈ ਪੂਰੀ, ਮੈਂ ਅੱਜ ਉਹ ਪੜ੍ਹ ਕੇ ਹਟਿਆ ਸੀ, ਉਹਦੇ ਬਾਰੇ ਦੱਸਦਾ ਤੁਹਾਨੂੰ। ਜਿਵੇਂ ਕਿ ਇੱਕ ਪੁਲਿਸ ਵਾਲਾ ਸੀ, ਉਹਦੀ ਪਤਨੀ ਨੇ ਮਤਲਬ ਕੰਪਲੇਂਟ ਭੇਜੀ ਵੀ ਇਹਦੇ ਬਾਰੇ ਮੈਨੂੰ ਦੱਸਿਆ ਜਾਵੇ ਵੀ ਇਹ ਨੌਕਰੀ ਮਤਲਬ ਕਿਹੜੀ ਨੌਕਰੀ, ਨੌਕਰੀ ਦਾ ਪਤਾ ਹੀ ਸਾਨੂੰ ਕਿਹੜੀ ਤੇ ਕਰਦਾ, ਵੀ ਇਹਦਾ ਕਿੰਨਾ ਪੈਸਾ ਹੈ, ਕਿੰਨੀ ਇਹਨੂੰ ਤਨਖਾਹ ਮਿਲਦੀ ਹੈ, ਕਿਤੇ ਇਹਨੇ ਕਿੱਥੇ ਕਿੱਥੇ ਇਨਵੈਸਟ ਕੀਤਾ ਹੈ, ਉਹਦਾ ਕਿੰਨਾ ਵਿਆਜ ਬਣਦਾ ਹੈ, ਕਿੰਨਾ ਟੋਟਲ ਇਹਦੇ ਕੋਲੇ ਪੈਸਾ ਹੈ, ਤੇ ਇਹ ਵਾਕਿਆ ਹੀ ਕਿਹੜੀ ਪੋਜੀਸ਼ਨ ਤੇ ਹੈ। ਇੱਕ ਨੇ ਕੀਤਾ ਸੀ ਵੀ ਇਹ ਕਿਹੜੀ ਪੋਜੀਸ਼ਨ ਤੇ ਹੈ, ਯਾਨੀ ਕਿ ਕਿਸੇ ਨੇ ਮੈਰਿਜ ਕਰਨੀ ਸੀ, ਉਹਨਾਂ ਨੇ ਉਸ ਬਾਰੇ ਲੜਕੇ ਬਾਰੇ ਪਤਾ ਕਰਨ ਦੇ ਮਾਰੇ ਵੀ ਇਹ ਵਾਕਈ ਕੋਈ ਨੌਕਰੀ ਵਗੈਰਾ ਤੇ ਲੱਗਿਆ ਜਾਂ ਕਿੰਨਾ ਪੈਸਾ ਕਮਾ ਰਿਹਾ, ਕੀ ਇਹਦਾ ਸਿਸਟਮ ਹੈ, ਉਹਦੇ RTI ਪਾਤੀ। ਹੁਣ ਤੁਸੀਂ ਹਿਸਾਬ ਲਾ ਲਓ ਵੀ ਇਹ ਕਿੱਥੋਂ ਤੱਕ ਪਹੁੰਚ ਗਿਆ, ਕਿਉਂਕਿ ਰੌਲਾ ਚੱਲ ਰਿਹਾ ਸੀ ਆਪਸ ਵਿੱਚ, ਜਿਵੇਂ ਪਤੀ ਪਤਨੀ ਦਾ ਰੌਲਾ ਸੀ, ਡਾਈਵੋਰਸ ਲੈਣਾ ਸੀ ਤੇ ਉਹਦੇ ਵਾਸਤੇ ਉਹ ਖਰਚਾ ਮੰਗਦੀ ਸੀ ਜਿਵੇਂ ਪਤਨੀ ਪਤੀ ਤੋਂ। ਪਤੀ ਵੀ ਅੱਕਿਆ ਹੋਇਆ, ਉਹ ਕਹਿੰਦਾ ਵੀ ਆਪਾਂ ਪਤਾ ਤਾਂ ਕਰਕੇ ਵੀ ਉਹ ਵੀ ਦੋਨੇ ਨੌਕਰੀ ਪੇਸ਼ਾ ਹੋਣੇ ਆ, ਤੇ ਉਹਨੇ ਦਾਇਰ ਕਰਤੀ, ਮਤਲਬ ਐਪਲੀਕੇਸ਼ਨ ਪਾਤੀ RTI ਦੇ ਤਹਿਤ ਵੀ ਪਤਾ ਲੱਗ ਜੇ ਵੀ ਮੇਰੀ ਪਤਨੀ ਕੋਲੇ ਕਿੰਨੀ ਪੈਸੇ ਹੈ, ਕਿੱਥੇ ਕਿੱਥੇ ਇਨਵੈਸਟਮੈਂਟ ਕੀਤੀ ਹੈ, ਜੇ ਮਿਊਚੁਅਲ ਫੰਡ ਵਗੈਰਾ 'ਚ ਵੀ ਇਹਨੇ ਕੀਤਾ ਹੈ ਵੀ ਇਨਵੈਸਟ, ਤੇ ਉਹਦਾ ਕਿੰਨਾ ਮਤਲਬ ਗੇਨ ਹੋ ਗਿਆ, ਉਹਦਾ ਵਿਆਜ ਵਗੈਰਾ ਕਿੰਨਾ ਬਣ ਗਿਆ, ਤੇ ਹੋਰ ਕੀ ਸਿਸਟਮ, ਮਤਲਬ ਕਾਫੀ ਕੁਛ ਸਾਰਾ ਕੁਝ ਦੱਸ ਦਿਓ, ਉਹਨੇ ਪੂਰੀ ਲਿਸਟ ਬਣਾ ਕੇ ਦੇ ਦਿੱਤੀ।
ਹੁਣ ਦੱਸੋ ਵੀ ਮਹਿਕਮਾ ਇਸ ਕੰਮ ਨੂੰ ਰਹਿ ਗਿਆ ਵੀ ਤੁਹਾਡੇ ਘਰੇਲੂ ਮਸਲਿਆਂ ਤੇ ਉਹ ਚਲੋ ਪੁੱਛ ਸਕਦੀ ਹੈ, ਇਹ ਜ਼ਰੂਰੀ ਹੈ ਵੀ ਕਈ ਵਾਰੀ ਬੰਦੇ ਨੂੰ ਹੁੰਦਾ ਵੀ ਚਲੋ ਨਹੀਂ ਬਣੀ ਇੱਕ ਕਪਲ ਦੇ ਵਿੱਚ ਆਪਣੀ ਨਹੀਂ ਨਿਭੀ ਤੇ ਉਹਨਾਂ ਨੇ ਡਿਵੋਰਸ ਲੈਣਾ ਤੇ ਡਿਵੋਰਸ ਵਾਸਤੇ ਉਹਨਾਂ ਨੇ ਇੱਕ ਜਾਣਕਾਰੀ ਲੈਣੀ ਹੈ ਵੀ ਇਹ ਐਲੂਮਨੀ ਦਿੰਦਾ ਜਾਂ ਕੋਈ ਖਰਚਾ ਭੱਤਾ ਦਿੰਦੇ ਹਾਂ ਆਪਾਂ, ਜੇ ਕੋਈ ਦਿੰਦਾ ਮਤਲਬ ਆਪਦੀ ਪਤਨੀ ਨੂੰ ਜਾਂ ਪਤਨੀ ਪਤੀ ਨੂੰ ਦਿੰਦੀ ਹੈ, ਕੁਛ ਵੀ ਹੈ ਬੱਚਿਆਂ ਦੇ ਖਾਤਰ ਵੀ ਬੱਚੇ ਜਦੋਂ ਸਮਾਜ ਟੁੱਟਦਾ ਤੁਹਾਨੂੰ ਪਤਾ ਹੀ ਹੈ, ਪਰਿਵਾਰ ਟੁੱਟਦਾ ਤਾਂ ਬਹੁਤ ਕੁਛ ਸ਼ੱਕ ਦੇ ਦਾਇਰੇ 'ਚ ਆ ਜਾਂਦਾ ਹੈ। ਪਰ ਇੱਕ ਗੱਲ ਇਹ ਸੋਚਣ ਵਾਲੀ ਹੈ ਵੀ ਇਹ ਨੌਕਰੀ ਪੇਸ਼ਾ ਲੋਕ ਹੀ ਜ਼ਿਆਦਾ ਕਰ ਰਹੇ ਆ ਜਿਹੜੇ ਕਿ ਸਮਰੱਥ ਹੈ, ਖਾਸ ਕਰਕੇ ਤਾਂ ਕਾਫੀ ਤਾਂ ਦੋਨੇ ਦੋਨੇ ਲੱਗੇ ਹੋਏ ਆ। ਤੇ ਇੱਥੋਂ ਮੈਨੂੰ ਇਹ ਪਤਾ ਲੱਗ ਗਿਆ ਵੀ ਜੇ ਕੋਈ ਸੰਪੰਨ ਜਿਹੜਾ ਪਰਿਵਾਰ ਹੈ ਜਾਂ ਜਿਨ੍ਹਾਂ ਕੋਲ ਨੌਕਰੀ ਹੈ ਜਾਂ ਬਿਜ਼ਨਸ ਚੱਲਦਾ ਹੈ ਜਾਂ ਕੋਈ ਵਧੀਆ ਮਤਲਬ ਆਪਦਾ ਸਿਸਟਮ ਹੈਗਾ ਘਰ ਦਾ, ਚੰਗਾ ਪੈਸਾ ਹੈਗਾ, ਠੀਕ ਹੈ, ਮਤਲਬ ਵਧੀਆ ਜ਼ਿੰਦਗੀ ਚੱਲ ਰਹੀ ਹੈ, ਵੀ ਪੈਸੇ ਨਾਲ ਕੋਈ ਖੁਸ਼ੀਆਂ ਨਹੀਂ ਖਰੀਦੀਆਂ ਜਾ ਸਕਦੀਆਂ। ਉਹਨਾਂ ਨੂੰ ਆਪਸ ਵਿੱਚ ਇੰਨਾ ਮਤਲਬ ਸ਼ੱਕ ਪੈਦਾ ਹੋ ਗਿਆ ਵੀ ਇੱਕ ਦੂਜੇ ਦੀਆਂ ਉਹ RTI ਪਾ ਕੇ ਜਾਣਕਾਰੀ ਲੈਣ ਲੱਗ ਗਏ। ਇਹ ਵੀ ਦੱਸਦੇ ਆ ਵੀ ਉਹਨਾਂ ਨੇ ਇਹ ਖਾਰਜ ਕਰਤੀ ਇੱਕ ਵਾਰੀ, ਜਿਵੇਂ ਵੀ ਨਹੀਂ ਅਸੀਂ ਇਹ ਜਾਣਕਾਰੀ ਦੇ ਸਕਦੇ, ਤਾਂ ਉਹਨਾਂ ਨੇ ਅਪੀਲ ਵੀ ਕੀਤੀ। ਉਹ ਕਹਿੰਦੇ ਉਹਨਾਂ ਨੇ ਸਾਰਾ ਡਾਟਾ ਦਿੱਤਾ ਹੋਇਆ, ਜੇ ਚਾਹੋਗੇ ਤਾਂ ਇੱਥੇ ਫੁੱਲ ਡਿਟੇਲ ਵੀਡੀਓ ਮੈਂ ਬਣਾ ਦੂੰਗਾ ਵੀ ਕਿੰਨਾ ਕਿੰਨਾ ਡਾਟਾ, ਕੀ ਪਰਸੈਂਟੇਜ, ਕਿੰਨੀਆਂ ਅਰਜ਼ੀਆਂ ਆ ਗਈਆਂ, ਕਿੰਨੀਆਂ ਖਾਰਜ ਹੋਈਆਂ, ਕਿੰਨੀਆਂ ਐਕਸੈਪਟ ਹੋਈਆਂ, ਕਿੰਨਿਆਂ ਦੀ ਜਾਣਕਾਰੀ ਦਿੱਤੀ, ਸਾਰਾ ਮਤਲਬ ਡਾਟਾ ਪਿਆ ਤੇ ਤੁਸੀਂ ਖੁਦ ਤੋਂ ਹੀ ਚੈੱਕ ਕਰ ਸਕਦੇ ਹੋ। ਤੇ ਦੂਜੀ ਗੱਲ ਮੈਨੂੰ ਇਹ ਸਮਝ ਗੱਲ ਮੈਨੂੰ ਜਿਹੜੇ ਕਾਫੀ ਦਿਨਾਂ ਦੀ ਮੇਰੇ ਦਿਮਾਗ 'ਚ ਘੁੰਮ ਰਹੀ ਸੀ, ਇੱਕ ਹਰਿਆਣਾ ਤੋਂ ਕੋਈ ਪਤੀ ਸੀਗਾ ਵਿਚਾਰਾ, ਪਤੀ ਪਤਨੀ ਸੀ ਜਾਣੀ ਕਿ ਭੋਲਾ ਜਿਹਾ ਬੰਦਾ ਸੀਗਾ, ਮੈਂ ਤੁਹਾਨੂੰ ਫੋਟੋ ਲਾਉਣਾ ਦੇਖ ਲਿਓ। ਤੇ ਉਹਦੀ ਪਤਨੀ ਨੇ ਕੀ ਕੀਤਾ ਵੀ ਉਹਦੇ ਤੋਂ ਅਲੱਗ ਹੋਣ ਦੇ ਲਈ, ਅਲੱਗ ਤਾਂ ਹੋਣਾ ਹੀ ਸੀਗਾ, ਹੋ ਹੀ ਚੁੱਕੀ ਸੀ, ਤੇ ਆਪਣੇ ਜਿਵੇਂ ਪ੍ਰੇਮੀ ਨਾਲ ਮਿਲ ਕੇ ਕੋਈ ਵੀਡੀਓ ਬਣਾਈ, ਉੱਥੇ ਨੱਚ ਟੱਪ ਰਹੀ ਹੈ, ਮਤਲਬ ਠੀਕ ਵੀਡੀਓ ਸੀ ਆਮ, ਆਪਾਂ ਦੇਖ ਸਕਦੇ ਜਿਸ ਨੂੰ ਵੀ ਥੋੜ੍ਹਾ ਜਿਹਾ ਕੰਟੈਂਟ ਉੱਦਾਂ ਦਾ ਸੀ, ਤੇ ਉਹ ਭੇਜੀ ਆਪਦੇ ਪਤੀ ਨੂੰ ਤਾਂ ਕਿ ਉਹ ਦੇਖ ਕੇ ਮੈਂਟਲੀ ਡਿਸਟਰਬ ਹੋ ਜਾਏ। ਤੇ ਉਹ ਥੋੜ੍ਹਾ ਜਿਹਾ ਮਤਲਬ ਬੰਦਾ ਆਪਾਂ ਇਹ ਕਹਿ ਸਕਦੇ ਹਾਂ ਵੀ ਸਿੱਧਾ ਸਾਦਾ ਜਿਹਾ ਬੰਦਾ ਸੀ, ਭੋਲਾ ਸੀ, ਤੇ ਉਹ ਵੇਖ ਕੇ ਵਾਕਿਆ ਹੀ ਉਸ ਚੀਜ਼ ਨੂੰ ਦੇਖ ਕੇ ਉਹ ਮੈਂਟਲੀ ਅਪਸੈਟ ਹੋ ਗਿਆ ਤੇ ਆਪਣੀ ਜੀਵਨ ਲੀਲਾ ਉਹਨੇ ਸਮਾਪਤ ਕਰ ਲਈ। ਉੱਥੋਂ ਇਹ ਸਾਬਤ ਹੁੰਦਾ ਵੀ ਬੰਦਾ ਕਿੱਥੋਂ ਤੱਕ ਯਾਰ ਕਦਰਾਂ ਕੀਮਤਾਂ ਸਮਾਜ ਦੀਆਂ ਗਿਰ ਚੁੱਕੀਆਂ। ਇੱਕ ਤਾਂ RTI ਲਾ ਕੇ ਆਪਦੀ ਕਮਾਈ ਦਾ ਪੁੱਛ ਰਹੇ ਹੈ ਪਤੀ ਪਤਨੀਆਂ ਦੀ, ਪਤਨੀ ਪਤਨੀਆਂ ਦੀ, ਜਿਨ੍ਹਾਂ ਦੀ ਨਿਭ ਨਹੀਂ ਰਹੀ। ਇੱਕ ਮਤਲਬ ਡਰਮ 'ਚ ਹੀ ਪਾ ਰਹੇ ਹੈ ਵੀ ਛੱਡੋ ਇੰਨਾ ਸਿਆਪਾ ਕਰਨ ਨਾਲੋਂ ਤੇ ਕੰਮ ਹੀ ਨਿਬੇੜੋ, ਤੇ ਐ ਨਹੀਂ ਪਤਾ ਵੀ ਉਹ ਫਸ ਉਹ ਵੀ ਜਾਂਦੇ ਆ। ਹਾਂ, ਕੁਛ ਕੇਸ ਸਾਹਮਣੇ ਆ ਗਏ, ਕੁਛ ਰਹਿੰਦੇ ਆ, ਕਿਉਂਕਿ ਕੋਈ ਵੀ ਕ੍ਰਾਈਮ ਪਰਫੈਕਟ ਨਹੀਂ ਹੁੰਦਾ। ਤੀਜੀ ਗੱਲ ਮੈਨੂੰ ਇਹ ਆਹ ਫੋਟੋ ਦੇਖੋ, ਇਹ ਹੈਗੀ ਨਰੇਗਾ ਮਜ਼ਦੂਰਾਂ ਦੀ, ਵੀ ਗਰਮੀ ਦੇ ਵਿੱਚ ਵੇਖੋ ਵੀ ਸੂਏ ਦੇ ਵਿੱਚ ਕਿੰਨਾ ਪਾਣੀ ਹੈ ਤੇ ਸੂਏ ਦੇ ਵਿੱਚ ਵੜ ਕੇ ਇਹ ਕੰਮ ਕਰ ਰਹੀਆਂ ਔਰਤਾਂ, ਕਿਉਂਕਿ ਜ਼ਿਆਦਾਤਰ ਲੇਡੀਜ਼ ਤੇ ਬਜ਼ੁਰਗ ਹੀ ਹੁੰਦੇ ਆ ਜਿਹੜੇ ਨਰੇਗਾ ਵਾਲੇ ਆ, ਨਰੇਗਾ ਦੇ ਕੰਮ 'ਚ। ਤੇ ਇਹਨਾਂ ਨੂੰ ਦੇਖ ਕੇ ਮੈਨੂੰ ਇਹ ਮਤਲਬ ਸਮਝ ਆਇਆ ਵੀ ਜਿਹਨੇ ਨਿਭਾਉਣੀ ਹੈ ਉਹਨੇ ਦੇਖ ਲਓ ਵੀ ਕਿੰਨਾ ਕੰਮ ਕਰਕੇ ਵੀ ਨਿਭਾ ਲੈਂਦੇ ਆ, ਵੀ ਆਪਦਾ ਬਰਾਬਰ ਨੂੰ ਸਾਥ ਦੇ ਰਹੇ ਆ ਆਪਦੇ ਮਤਲਬ ਘਰ ਵਾਲੇ ਨੂੰ। ਜੇ ਵਿਚਾਰਾ ਉਹ ਕਮਾਈ ਕਰਦਾ ਨਾਲ ਘਰ ਚਲਾਉਣ ਦੇ ਲਈ, ਲੇਡੀਜ਼ ਨਰੇਗਾ 'ਚ ਜਿੰਨੇ ਪੈਸੇ ਮਿਲਦੇ ਆ, ਉਹ ਗੱਲ ਅਲੱਗ ਵਿਸ਼ਾ ਹੈ, ਵੀ ਉਹ ਕੋਸ਼ਿਸ਼ ਕਰ ਰਹੀਆਂ ਵੀ ਘਰ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ, ਬੱਚਿਆਂ ਨੂੰ ਪੜ੍ਹਾਇਆ ਜਾ ਸਕੇ ਤੇ ਇੱਕ ਚੰਗੇ ਭਵਿੱਖ ਦੀ ਆਸ ਵਾਸਤੇ ਵੀ ਚਲੋ ਠੀਕ ਚੱਲ ਰਹੇ। ਵੀ ਇਹ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਕੰਮ ਚੱਲ ਰਿਹਾ। ਨਰੇਗਾ ਵਾਲੇ ਵੀ ਆ ਫਰੀ ਨਹੀਂ ਪੈਸੇ ਦਿੰਦੇ, ਵੀ ਇਹ ਨਹੀਂ ਵੀ ਜਾਓ ਤੇ ਹਾਜ਼ਰੀ ਲਾ ਦਿਓ। ਉਹ ਵੀ ਜੇ ਕੋਈ ਕੰਮ ਨਾ ਵੀ ਹੋਊਗਾ ਨਾ, ਉਹਨਾਂ ਨੇ ਕੀ ਕਰਨਾ ਹੈ, ਮਿੱਟੀ ਪੱਟਣ ਲਾ ਦੇਣੀ ਹੈ ਵੀ ਟੋਏ ਪੱਟ ਲਓ, ਦਰਖਤ ਲਾ ਦਿਓ ਜਾਂ ਉਹਦੇ 'ਚ, ਜਾਂ ਘਾਹ ਸਾਫ਼ ਕਰ ਦਿਓ, ਜਾਂ ਟੋਏ ਪੱਟ ਲਓ, ਮਿੱਟੀ ਇੱਧਰ ਸਿੱਟ ਲਓ, ਅਗਲੇ ਦਿਨ ਉਹ ਮਿੱਟੀ ਚੱਕ ਕੇ ਉਹਦੇ 'ਚ ਪਾ ਦਿਓ। ਯਾਨੀ ਕਿ ਕਿਸੇ ਨੂੰ ਇਹ ਨਹੀਂ ਮਹਿਸੂਸ ਹੋਣ ਦੇਣਾ ਵੀ ਤੁਹਾਨੂੰ ਫ੍ਰੀ 'ਚ ਪੈਸੇ ਮਿਲ ਗਏ, ਵੀ ਕੰਮ ਕਰਨ ਦੀ ਆਦਤ ਪਾ ਰਹੇ ਆ ਹਰੇਕ ਨੂੰ। ਹੋਣਾ ਤਾਂ ਇਹ ਚਾਹੀਦਾ ਵੀ ਜਿੰਨੇ ਬੇਰੁਜ਼ਗਾਰ ਲੋਕ ਹੈ, ਲੋਕ ਕੀ ਨੌਜਵਾਨ ਹੈ, ਉਹਨਾਂ ਨੂੰ ਨਰੇਗਾ 'ਚ ਸਪੈਸ਼ਲ ਸਰਕਾਰ ਨੂੰ ਸਰਵੇ ਕਰਕੇ ਕੰਮ ਕਰਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਕੰਮ ਕਰਨ ਦੀ ਆਦਤ ਪਵੇ। ਤੇ ਤੁਸੀਂ ਇਹ ਸਿਸਟਮ ਲਾ ਲਓ ਵੀ ਕਿੱਥੇ ਤਾਂ ਘਰ ਚਲਾਉਣ ਦੀ ਖਾਤਰ, ਸਾਥ ਦੇਣ ਦੀ ਖਾਤਰ ਆਪਦਾ ਪਤੀ ਦਾ, ਗਰਮੀ ਦੇ ਵਿੱਚ ਇੰਨੀ ਧੱਕਦੀਆਂ ਦੁਪਹਿਰਾਂ 'ਚ ਘਰ ਦਾ ਕੰਮ ਕਰਕੇ ਵੀ ਤੇ ਆ ਕੇ ਨਰੇਗਾ ਤੇ ਕੰਮ ਕਰਦੇ ਆ ਲੋਕ, ਤੇ ਕਿ ਕੋਈ ਚੰਗੀ ਭਲੀ ਨੌਕਰੀ ਤੇ ਰਹਿ ਕੇ ਇੱਕ ਦੂਜੇ ਨਾਲ ਸ਼ੱਕ ਕਰੀ ਜਾਂਦੇ ਆ। ਕਈ RTI ਇਦਾਂ ਦੇ ਦਾਇਰ ਕੀਤੀ ਵੀ ਸੀ ਜਿਨ੍ਹਾਂ ਨੇ ਹਜੇ ਡਿਵੋਰਸ ਵਗੈਰਾ ਨਹੀਂ ਮਤਲਬ ਫਾਈਲ ਕੀਤਾ ਸੀ, ਪਹਿਲੇ ਜਾਣਕਾਰੀ ਲੈਣਾ ਚਾਹੁੰਦੇ ਸੀ, ਪਹਿਲਾਂ ਪਤਾ ਕਰ ਲਈਏ ਵੀ ਇਹਦੇ ਕੋਲੇ ਕਿੰਨਾ ਕੁ ਪੈਸਾ ਟਕਾ ਹੈਗਾ, ਫਿਰ ਉਸ ਹਿਸਾਬ ਨਾਲ ਵੀ ਅਸੀਂ ਕੇਸ ਲੜਾਂਗੇ ਤਾਂ ਕਿ ਜਦੋਂ ਡਿਵੋਰਸ ਹੋ ਜੇ ਐਲੀਮਨੀ ਵੱਧ ਤੋਂ ਵੱਧ ਮਿਲੇ। ਸੋ ਅੱਜ ਇਹੀ ਇੱਕ ਸਿੰਪਲ ਜਿਹੀ ਵੀਡੀਓ ਬਣਾਉਣੀ ਸੀ, ਗੱਲ ਕਰਨੀ ਸੀ। ਸੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਆਪਣੀ ਵੀਡੀਓ ਸ਼ੇਅਰ ਹੋ ਸਕੇ ਤੇ ਹੋ ਸਕਦਾ ਵੀ ਆਪਣੀ ਵੀਡੀਓ ਨੂੰ ਦੇਖ ਕੇ ਕਿਸੇ ਦਾ ਕੋਈ ਦਿਮਾਗ 'ਚ ਕੋਈ ਵਧੀਆ ਗੱਲ ਆ ਜੇ ਤੇ ਕੁਛ ਵੈਲਿਊਏਬਲ ਕੰਟੈਂਟ ਕੋਈ ਆਪਣੀ ਜ਼ਿੰਦਗੀ 'ਚ ਐਡ ਹੋ ਜੇ। ਮੈਂ ਤਾਂ ਇਹ ਕੋਸ਼ਿਸ਼ ਕਰਦਾ ਨਾ ਕੁਛ ਨਾ ਕੁਛ ਸਿੱਖਣ ਨੂੰ ਮਿਲੇ। ਸੋ ਧੰਨਵਾਦ, thanks for watching.